ਜੀ ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੋ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਰੱਖਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਜਸਵਿੰਦਰ ਸਿੰਘ ਹੈ, ਪਿੰਡ ਹਰੂਵਾਲ। ਅਤੇ ਜੋ ਵੀ ਮੈਨੂੰ ਪਿੰਡ ਨੇ ਫਤਵਾ ਦਿੱਤਾ, ਜੋ ਵੋਟਾਂ ਪਾ ਕੇ ਮੈਨੂੰ ਮਾਣ ਬਖਸ਼ਿਆ, ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੇਰਾ ਜਿਹੜਾ ਮੇਰੇ ਅਸੂਲ ਇਹੀ ਨੇ ਵੀ ਮੈਂ ਪਿੰਡ ਦੇ ਵਿੱਚ ਕੋਈ ਧੜੇਬੰਦੀ ਜਾਂ ਕੋਈ ਕੋਈ ਵੀ ਮਾੜੇ ਜਿਹੜਾ ਕੋਈ ਮਾੜਾ ਅਨਸਰ ਆ ਜਾਂ ਕੋਈ ਨਸ਼ਾ ਵੇਚਦਾ ਜਾਂ ਕੋਈ ਇਹੋ ਜਿਹਾ, ਮੈਂ ਉਹਦਾ ਸਾਥ ਨਹੀਂ ਦਊਂਗਾ। ਪਰ ਇਹ ਆ ਵੀ ਮੈਂ ਸਾਰਿਆਂ ਨੂੰ ਸਾ ਨਾਲ ਲੈ ਕੇ ਚੱਲੂੰਗਾ, ਸਾਰੇ ਪਿੰਡ ਨੂੰ। ਜੋ ਵੀ ਜਿਨ੍ਹਾਂ ਨੇ ਮੈਨੂੰ ਮੇਰਾ ਸਾਥ ਦਿੱਤਾ, ਜਿਨ੍ਹਾਂ ਵੋਟਾਂ ਪਾਈਆਂ ਜਾਂ ਨਹੀਂ ਪਾਈਆਂ, ਮੈਂ ਮੇਰਾ ਸਾਰਾ ਪਿੰਡ ਜਿਹੜਾ ਇੱਕ ਲੜੀ ਦੇ ਵਿੱਚ ਮੈਂ ਮੰਨਦਾ ਸਾਰੇ ਪਿੰਡ ਨੂੰ, ਅਤੇ ਵੱਧ ਤੋਂ ਵੱਧ ਮੈਂ ਜਿੰਨੀ ਵੀ ਸੇਵਾ ਕਰ ਸਕਦਾ ਮੈਂ ਕਰੂੰ।
ਜੀ ਸਰ, ਨੌ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ ਜੀ, ਉਹਨਾਂ ਦਾ ਤਾਂ ਇਹੀ ਆ ਵੀ ਉਹ ਸਾਡੇ ਪਿੰਡ ਦੇ ਬੱਚੇ ਜਿਹੜੇ ਨੇ ਤਕਰੀਬਨ ਸਾਰੇ ਕੋਈ ਨਸ਼ੇ ਦੇ ਵਿੱਚ ਕੋਈ ਨਹੀਂ ਗਾ, ਇਹ ਖੇਡਣ ਦੀ ਰੁਚੀ ਰੱਖਦੇ ਆ। ਲੇਕਿਨ ਇਹ ਆ ਵੀ ਸਾਡੇ ਪਿੰਡ ਦੇ ਵਿੱਚ ਕੋਈ ਪੰਚਾਇਤ ਜਿਹੜੀ ਆ ਉਹ ਨਹੀਂ ਹੈਗੀ, ਜਿੱਦਾਂ ਪੰਚਾਇਤੀ ਜ਼ਮੀਨ ਜਾਂ ਕੋਈ ਵੀ ਸਰਕਾਰੀ ਜਿਹੜਾ ਕੋਈ ਇਹੋ ਜਿਹਾ ਕੋਈ ਸਿਸਟਮ ਨਹੀਂ ਹੈਗਾ। ਆਪਾਂ ਕੋਸ਼ਿਸ਼ ਕਰਾਂਗੇ ਵੀ ਕੋਈ ਮਤਾ ਪਾ ਕੇ ਜਾਂ ਸਰਕਾਰ ਸਾਡਾ ਸਾਥ ਦੇਵੇ, ਆਪਾਂ ਉਹਨਾਂ ਵਾਸਤੇ ਕੋਈ ਗਰਾਊਂਡ ਜਾਂ ਕੋਈ ਵੀ ਬੱਚਿਆਂ ਦੀ ਖੇਡ ਵਾਸਤੇ ਇਹ ਆਪਾਂ ਕਰ ਸਕੀਏ।
ਜੀ ਅ, ਅ, ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੀ, ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਵਾਏ ਜਾਣੇ?
ਵੇਖੋ, ਕੰਮ ਤਾਂ ਤਕਰੀਬਨ ਪਿੰਡਾਂ ਦੇ ਜਿਹੜੇ ਗਲੀਆਂ ਨਾਲੀਆਂ ਦੇ ਹੀ ਹੁੰਦੇ ਨੇ, ਉਹ ਉਹ ਠੀਕ ਨੇ। ਸਿਰਫ ਸਾਡੇ ਪਾਣੀ ਦੇ ਨਿਕਾਸ ਦਾ ਹੈਗਾ ਥੋੜ੍ਹਾ ਜਿਹਾ ਉਹ ਵੀ ਸਿਸਟਮ, ਬਾਕੀ ਕੋਈ ਐਡਾ ਕੋਈ ਜ਼ਿਆਦਾ ਅਧੂਰਾ ਕੰਮ ਨਹੀਂ। ਕੱਚੇ ਕੋਠਿਆਂ ਦੀਆਂ ਹੈਗੀਆਂ ਨੇ ਥੋੜ੍ਹੀਆਂ ਜਿਹੀਆਂ, ਉਹ ਉਹ ਜਿਹੜੇ ਆ ਉਹ ਸਰਕਾਰ ਅਗਾੜੀ ਅਸੀਂ ਬੇਨਤੀ ਕਰਾਂਗੇ ਵੀ ਸਾਡਾ ਜਿਹੜਾ ਉਹ ਉਹ ਕੰਮ ਕੀਤਾ ਜਾਵੇ, ਉਹਨਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਦੀ ਲੋੜ ਪੂਰੀ ਕੀਤੀ ਜਾਵੇ।
ਸਰ, ਕਈ ਪਿੰਡਾਂ ਵਿੱਚ ਅ, ਤੁਸੀਂ ਆਮ ਦੇਖਿਆ ਹੋਵੇਗਾ ਕਿ ਪਾਰਕਿੰਗ ਹੁੰਦੀ ਆ ਬਜ਼ੁਰਗਾਂ ਦੇ ਬਹਿ ਖਲੋਣ ਵਾਸਤੇ, ਸੋ ਮਤਲਬ ਡਿਸਪੈਂਸਰੀ ਜਾਂ ਮੁਹੱਲਾ ਕਲੀਨਿਕ ਵੀ ਪਿੰਡਾਂ ਵਿੱਚ ਦੇਖੇ ਜਾਂਦੇ ਨੇ, ਸੋ ਤੁਹਾਡੇ ਪਿੰਡ ਦੇ ਵਿੱਚ ਕੋਈ ਇਸ ਤੋਂ ਇਲਾਵਾ ਕੋਈ ਇਹੋ ਜਿਹੀ ਸੁਵਿਧਾ ਹੈਗੀ?
ਨਹੀਂ, ਸਾਡੇ ਕੋਈ ਇਹੋ ਜਿਹੀ ਨਹੀਂ ਹੈਗੀ। ਆਪਾਂ ਕੋਸ਼ਿਸ਼ ਕਰਾਂਗੇ ਕਿ ਜੇ ਸਾਨੂੰ ਸਰਕਾਰ ਵੱਲੋਂ ਕੋਈ ਇਹੋ ਜਿਹਾ ਬਣਿਆ ਸਬੱਬ ਜਾਂ ਮੁਹਿੰਮ ਆਈ ਤਾਂ ਆਪਾਂ ਜ਼ਰੂਰ ਕੋਸ਼ਿਸ਼ ਕਰਕੇ ਤਾਂ ਆਪਾਂ ਬਣਾਵਾਂਗੇ ਇਹ ਚੀਜ਼ਾਂ ਜਿਹੜੀਆਂ ਨੇ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਤੁਸੀਂ ਆਮ ਪਿੰਡਾਂ ਵਿੱਚ ਸੁਣੀ ਹੋਵੇਗੀ ਤੇ ਜਿਹੜੇ ਯੋਗ ਹੁੰਦੇ ਨੇ ਉਹਨਾਂ ਨੂੰ ਮਤਲਬ ਰਾਸ਼ਨ ਨਹੀਂ ਮਿਲਦਾ, ਜਿਹੜੇ ਨਜਾਇਜ਼ ਨਾਂ ਜਿਹੜੇ ਹੁੰਦੇ ਆ, ਕਾਰਡ ਬਣੇ ਹੁੰਦੇ ਆ, ਉਹਨਾਂ ਦੇ ਘਰਾਂ ਰਾਸ਼ਨ ਪਹੁੰਚ ਜਾਂਦਾ। ਸੋ ਤੁਹਾਡੀ ਅਗਵਾਈ ਦੇ ਵਿੱਚ ਜਿਹੜਾ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਨਹੀਂ, ਸਾਡੇ ਤਕਰੀਬਨ ਇਹ ਪਿੰਡ ਦੇ ਵਿੱਚ ਇਹੋ ਜਿਹੀ ਸਮੱਸਿਆ ਨਹੀਂ ਹੈਗੀ ਕੋਈ। ਸਾਡੇ ਜਿਹੜੇ ਜਿਹੜੇ ਵੀ ਲੋੜਵੰਦ ਆ, ਉਹਨਾਂ ਨੂੰ ਚੀਜ਼ ਮਿਲਦੀ ਆ, ਕੋਈ ਸਾਡੇ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ।
ਜਿਹੜੀ ਪੰਜਾਬ ਸਰਕਾਰ ਜਾਂ ਗੌਰਮੈਂਟ ਸੈਂਟਰ ਗੌਰਮੈਂਟ ਸੁੱਖ ਸਹੂਲਤ ਆਉਂਦੀ ਆ ਗਰੀਬ ਲੋਕਾਂ ਵਾਸਤੇ ਜਾਂ ਆਮ ਲੋਕਾਂ ਵਾਸਤੇ, ਸੋ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀ, ਧੜੇਬੰਦੀ ਕਰਕੇ ਪਿੰਡਾਂ ਧੜੇਬੰਦੀ ਹੁੰਦੀ ਆ। ਸੋ ਕਿਵੇਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਵੇਗਾ?
ਉਹਦੇ ਵੱਲੋਂ ਇਹ ਉਹ ਇਹੀ ਆ ਵੀ ਫਿਲਹਾਲ ਤਾਂ ਸਾਡੇ ਵੈਸੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ। ਅੱਗੋਂ ਤੋਂ ਵੀ ਆਪਾਂ ਜੇ ਕੋਈ ਮਾੜੀ ਮੋਟੀ ਹੋਊਗੀ ਵੀ, ਉਹਦਾ ਆਪਾਂ ਇਹ ਇਸ ਚੀਜ਼ ਦਾ ਸੁਧਾਰ ਕਰਾਂਗੇ ਪੂਰਾ ਬਿਲਕੁਲ। ਉਹਨਾਂ ਨੂੰ ਜਿਹੜਾ ਪਿੰਡ ਦੇ ਵਿੱਚ ਜਿਹੜਾ ਇੱਕ ਭਾਈਚਾਰਾ, ਜਿਹੜੀ ਸਾਂਝ ਹੈ ਨਾ, ਉਹ ਆਪਾਂ ਪੂਰੀ ਬਰਕਰਾਰ ਰੱਖਾਂਗੇ, ਜਿੱਦਾਂ ਪਹਿਲਾਂ ਹੈਗੀ ਆ ਉਹਦੇ ਤੋਂ ਬਿਹਤਰ ਕਰਾਂਗੇ।
ਮਨਰੇਗਾ ਦੀ ਗੱਲ ਕਰੀਏ ਸਰ, ਮਨਰੇਗਾ ਦੇ ਵਿੱਚ ਤੁਸੀਂ ਆਮ ਸੁਣਿਆ ਹੋਵੇਗਾ ਵੀ ਅ, ਨਜਾਇਜ਼ ਨਾਂ ਜਿਹੜੇ ਪਾ ਦਿੰਦੇ ਦਿੱਤੇ ਜਾਂਦੇ ਨੇ, ਜਿਹੜੇ ਯੋਗ ਲੋਕ ਹੁੰਦੇ ਉਹਨਾਂ ਨੂੰ ਕੰਮ ਨਹੀਂ ਮਿਲਦਾ। ਸੋ ਆਪ ਜੀ ਦੇ ਪਿੰਡ ਵਿੱਚ ਆਪ ਜੀ ਤੇ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਨਹੀਂ, ਸਾਡੇ ਪਹਿਲਾਂ ਵੀ ਠੀਕ ਹੈ ਅਤੇ ਅੱਗੋਂ ਤੋਂ ਵੀ ਇਹ ਇਹਦਾ ਜਿਹੜਾ ਵੱਧ ਤੋਂ ਬਿਹਤਰ ਕਰਾਂਗੇ। ਕੋਈ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ ਹੈ, ਕਿਉਂਕਿ ਮੇਰੇ ਜ਼ਿਹਨ ਦੇ ਵਿੱਚ ਕੋਈ ਇਹੋ ਜਿਹਾ ਕੋਈ ਨਹੀਂ, ਕਿਸੇ ਨੇ ਮੇਰੇ ਅੱਗੇ ਕੋਈ ਇਹੋ ਜਿਹੀ ਕੋਈ ਫਰਿਆਦ ਨਹੀਂ ਅਤੇ ਉਹ ਆਪਾਂ ਅੱਗੋਂ ਇਹੋ ਜਿਹੀ ਸ਼ਿਕਾਇਤ ਵੈਸੇ ਵੀ ਮਾਲਕ ਨੇ ਕਿਰਪਾ ਬਖਸ਼ੀ ਅਤੇ ਨਹੀਂ ਹੋਏਗੀ ਕੋਈ।
ਪੰਜਾਬ ਦੀ ਸਿਆਸਤ ਨੂੰ ਤੁਸੀਂ ਚੰਗੀ ਤਰ੍ਹਾਂ ਲਾਗੇ ਹੋ ਕੇ ਜਾਣਦੇ ਹੋ। ਸੋ ਕਈ ਵਾਰੀ ਪਿੰਡਾਂ ਦੇ ਵਿੱਚ ਕੀ ਹੁੰਦਾ, ਝਗੜੇ ਇੰਨੇ ਕੁ ਵੱਧ ਜਾਂਦੇ ਨੇ, ਲੋਕਾਂ ਨੂੰ ਥਾਣੇ ਤੇ ਧੱਕੇ ਖਾਣੇ ਪੈਂਦੇ ਆ। ਸੋ ਸਰਪੰਚ ਦਾ ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ, ਕਿਵੇਂ ਉਪਰਾਲਾ ਕੀਤਾ ਜਾਂਦਾ ਵਾ?
ਪਿੰਡ ਦੇ ਵੇਖੋ ਜੀ, ਸਰਪੰਚ ਦਾ ਤਾਂ ਇਹੀ ਆ ਵੀ ਪਹਿਲੀ ਗੱਲ ਤਾਂ ਪਿੰਡ ਦੇ ਵਿੱਚ ਪੁਲਿਸ ਦਾ ਜਿਹੜਾ ਕੋਈ ਸਿਸਟਮ ਨਹੀਂ ਆਉਣਾ ਚਾਹੀਦਾ। ਜਿਹੜਾ ਪਿੰਡ ਦਾ ਮਸਲਾ ਜਿਹੜਾ ਉਹ ਪਿੰਡ ਦੇ ਵਿੱਚ ਹੀ, ਪੰਚਾਇਤ ਦੇ ਵਿੱਚ ਹੀ ਫੈਸਲਾ ਹੋ ਜਾਵੇ ਤਾਂ ਸਭ ਤੋਂ ਬਿਹਤਰ ਹੈ, ਵਧੀਆ ਹੈ। ਕਿਉਂਕਿ ਕੋਸ਼ਿਸ਼ ਕਰਾਂਗੇ ਵੀ ਇਹੀ ਜਿਹੜਾ ਨਾ ਇਹ ਉਪਰਾਲਾ ਜਿਹੜਾ ਉਹ ਮੈਂ ਕੋਸ਼ਿਸ਼ ਕਰੂੰਗਾ ਵੀ ਇਹ ਜਿਹੜਾ ਨਾ ਉਹ ਥਾਣੇ ਤੱਕ ਕਿਸੇ ਨੂੰ ਜਾਣ ਦੀ ਨੌਬਤ ਨਾ ਆਵੇ। ਭਾਈਚਾਰਕ ਸਾਂਝ ਜਿਹੜੀ ਉਹ ਬਣਾ ਕੇ ਪੂਰੀ ਰੱਖਾਂਗੇ।
ਉਹ, ਅ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਸਰ? ਕੀ ਲੱਗਦਾ ਤੁਹਾਡੇ ਸਕੂਲ ਕਿੰਨਵੀਂ ਤੱਕ ਆ, ਕੀ ਇੱਥੇ ਸਟਾਫ ਦੀ ਕਮੀ ਹੈ ਜਾਂ ਇਹਨੂੰ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਸਾਡੇ ਜਿਹੜੀ ਪਿੰਡ ਦੀ ਵੋਟ ਦੇ ਆਧਾਰ 'ਤੇ ਤਾਂ ਸਾਨੂੰ ਪੰਚਾਇਤ ਜਿਹੜਾ ਪ੍ਰਾਇਮਰੀ ਸਕੂਲ ਆ, ਇੱਥੋਂ ਕੁ ਤੱਕ ਹੀ ਬੱਚੇ ਜਿਹੜੇ ਨੇ ਪਿੰਡ ਦੇ ਵਿੱਚ, ਅਤੇ ਗੌਰਮੈਂਟ ਦੇ ਸਕੂਲ ਜਿਹੜਾ ਉਹ ਉਹ ਜਿੰਨੇ ਕੁ ਬੱਚੇ ਸਟੂਡੈਂਟ, ਬਾਕੀ ਉਹ ਜਿਹੜਾ ਸਾਡਾ ਸਟਾਫ ਹੈ ਸਕੂਲ ਦਾ ਉਹ ਵੀ ਚਲੋ ਵਧੀਆ, ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਹੈਗੀ।
ਕਿਉਂਕਿ ਪ੍ਰਾਈਵੇਟ ਸਕੂਲ ਜਿਹੜੇ ਨਾ, ਪਰ ਲੋਕ ਹਰ ਇੱਕ ਬ- ਬੰਦਾ ਇਹ ਚਾਹੁੰਦਾ ਵੀ ਮੈਂ ਪ੍ਰਾਈਵੇਟ ਸਕੂਲ ਦੇ ਵਿੱਚ ਬੱਚੇ ਨੂੰ ਮੈਂ ਦਾਖਲਾ ਦਵਾਵਾਂ, ਭਾਵੇਂ ਐਜੂਕੇਸ਼ਨ ਉਹਦੀ ਚੰਗੀ ਹੈ ਜਾਂ ਮਾੜੀ ਹੈ, ਉਹਦਾ ਤਾਂ ਉਹਦੇ ਵਾਸਤੇ ਉਹ ਉਹਨਾਂ ਨੂੰ ਪਤਾ ਬੱਚਿਆਂ ਨੂੰ, ਬੱਚੇ ਦੇ ਮਾਂ ਪਿਓ ਨੂੰ। ਬਾਕੀ ਪਿੰਡ ਦੇ ਵਿੱਚ ਜਿਹੜਾ ਸਕੂਲ ਹੈਗਾ ਆ, ਉਹ ਤਾਂ ਵਧੀਆ ਸਟਾਫ ਆ, ਕੋਈ ਜਿਹੜੇ ਬੱਚੇ ਆਉਂਦੇ ਨੇ ਉਹਨਾਂ ਨੂੰ ਚਲੋ ਵਰਦੀਆਂ ਵੀ ਆ, ਖਾਣਾ ਵੀ ਮਿਲਦਾ ਉਹਨਾਂ ਨੂੰ, ਕੋਈ ਉਹ ਸਿਸਟਮ ਠੀਕ ਆ।
ਸਰ, ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਨੂੰ ਕੋਈ ਸ਼ੰਭੂ ਮੋਰਚਾ ਜਾਂ ਖਨੌਰੀ ਮੋਰਚੇ ਦੀ ਗੱਲ ਕਰੀਏ, ਪਿਛਲੇ ਦਿਨ ਦੀ ਜਿਹੜੀ ਗੱਲ ਹੋਈ ਹੈ, ਉਹ ਸਰਕਾਰ ਵੱਲੋਂ ਐਕਸ਼ਨ ਲਿਆ ਗਿਆ ਵਾ, ਸੋ ਬਿਨਾਂ ਦੱਸੇ ਤੋਂ ਤੇ ਮੀਟਿੰਗ ਖਤਮ ਹੁੰਦਾ ਸਾਰੀ ਕਰੀਬ ਸਵਾ ਸਾਲ ਡੇਢ ਸਾਲ ਲੱਗਾ ਉੱਥੇ ਇਹਨਾਂ ਨੂੰ ਪੱਕੇ ਮੋਰਚੇ ਲਾਏ ਹੋਏ। ਉਹ ਜਿਵੇਂ ਜਿਵੇਂ ਮੀਟਿੰਗ ਖਤਮ ਹੋਈ, ਉਸੇ ਵੇਲੇ ਕ- ਪੁਲਿਸ ਦੀ ਕਾਰਵਾਈ ਚਾਲੂ ਹੋ ਗਈ। ਕਿਵੇਂ ਦੇਖਦੇ ਹੋ ਉਹਨਾਂ ਲਈ ਅਹ, ਨਿੰਦਣਯੋਗ ਜਾਂ ਸਹੀ?
ਨਹੀਂ, ਹੈ ਤਾਂ ਨਿੰਦਣਯੋਗ ਆ, ਲੇਕਿਨ ਇਹ ਆ ਵੀ ਉਹਦੇ 'ਚ ਕਿਸਾਨਾਂ ਦੇ ਨਾਲ ਜਿਹੜੀ ਕੋਈ ਵੀ ਬਹਿ ਕੇ ਸਹਿਮਤੀ ਕਰਕੇ ਵੀ, ਕਿਉਂਕਿ ਪੰਜਾਬ ਸਰਕਾਰ ਵੀ ਪੰਜਾਬ ਦੀ ਹੈ ਅਤੇ ਕਿਸਾਨ ਵੀ ਪੰਜਾਬ ਦੇ ਹੀ ਵਸਿੰਦੇ ਨੇ, ਕੋਈ ਕੋਈ ਬਾਹਰੋਂ ਨਹੀਂ। ਉਹਨਾਂ ਦੇ ਨਾਲ ਉਹਨਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਸਾਰਾ ਕੰਮ ਜਿਹੜਾ ਸੀ ਉਹ ਕਰਨਾ ਚਾਹੀਦਾ ਸੀ। ਅਤੇ ਬਾਕੀ ਇਹ ਸਰਕਾਰਾਂ ਦਾ ਇਹਦੇ ਵਿੱਚ ਚਲੋ ਯੋਗਦਾਨ ਜਿਹੜਾ ਹੈ ਕਿ ਉਹ ਉੱਥੇ ਨਿੰਦਣਯੋਗ ਆ, ਕਿਉਂਕਿ ਉੱਥੇ
ਸਰ, ਕਿਹੜਾ ਲੋੜੀਂਦਾ ਕੰਮ ਆ ਹੁਣ ਜਿਹੜਾ ਪਹਿਲ ਦੇ ਆਧਾਰ ਤੇ ਤੁਹਾਡੇ ਵੱਲੋਂ ਪਿੰਡ ਦੇ ਵਿੱਚ ਕਰਾਇਆ ਜਾਣਾ, ਜਿਹਦੇ ਵਿੱਚ ਪਿੰਡ ਦੇ ਲੋਕਾਂ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰਨੀਆਂ?
ਸਭ ਤੋਂ ਜ਼ਿਆਦਾ ਤਾਂ ਪਾਣੀ ਦਾ ਨਿਕਾਸ ਜਿਹੜਾ ਨਾ ਸਾਡੇ ਛੱਪੜ ਦਾ, ਉਹ ਪਹਿਲਾਂ ਸੀਵਰ ਪਿਆ ਸੀ, ਉਹਦੇ ਵਿੱਚ ਅਸੀਂ ਨਾਲਾ ਬਣਾਉਣਾ ਚਾਹੁੰਦੇ ਹਾਂ। ਅਤੇ ਇਹ ਆ ਵੀ ਜੇ ਤਾਂ ਸਾਨੂੰ ਸਰਕਾਰ ਥੋੜ੍ਹੀ ਜਿਹੀ ਸਾਡੀ ਮਦਦ ਕਰੇ ਤਾਂ ਜਿਹੜਾ ਛੱਪੜ ਆ ਸਾਡਾ ਛੋਟਾ ਹੈ, ਸਾਨੂੰ ਛੱਪੜ ਜਿੰਨਾ ਡਬਲ ਹੋ ਜਾਵੇ ਤਾਂ ਸਾਡਾ ਪਾਣੀ ਦਾ ਨਿਕਾਸ, ਕਿਉਂਕਿ ਪਾਣੀ ਦਾ ਜਿਹੜਾ ਸਿਸਟਮ ਜਿਹੜਾ ਨਾ ਉਹ ਅਸਲ ਦੇ ਵਿੱਚ ਉਹ ਇਹੀ ਜ਼ਿਆਦਾ ਸਮੱਸਿਆ ਦਾ। ਬਾਕੀ ਤਾਂ ਚਲੋ।
ਉਹ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਅਹ, ਕੀ ਕਹਿਣਾ ਚਾਹੋਗੇ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਦੇਖੋ ਜੀ, ਮੇਰਾ ਤਾਂ ਪਿੰਡ ਦੇ ਵਸਨੀਕਾਂ ਜੋ ਜੋ ਵੀ ਆ ਪਿੰਡ ਦੇ, ਉਹਨਾਂ ਦਾ ਮੈਂ ਬਹੁਤ ਬਹੁਤ ਰਿਣੀ ਹਾਂ, ਮੈਂ ਧੰਨਵਾਦ ਕਰਦਾ। ਮੈਂ ਕੋਸ਼ਿਸ਼ ਕਰੂੰਗਾ ਵੀ ਆਪਣੇ ਮੈਂ ਜੀਅ ਜਾਨ ਦੇ ਨਾਲ ਮੈਂ ਸੇਵਾ ਕਰੂੰਗਾ, ਕਿਸੇ ਨੂੰ ਕੋਈ ਇਹੋ ਜਿਹੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮੈਂ ਦਊਂਗਾ। ਇਹ ਮੈਂ ਮੇਰਾ ਜਿਹੜਾ ਇਹ ਪਿੰਡ ਦੇ ਲੋਕਾਂ ਦੇ ਨਾਲ ਇਹ ਲਾ ਲਓ ਵੀ ਇਹ ਮੇਰਾ ਵਾਅਦਾ ਕਿ ਕੋਈ ਇਹੋ ਜਿਹੀ ਕੋਈ ਮੈਂ ਪਿੰਡ ਦੇ ਵਿੱਚ ਕੋਈ ਧੜੇਬੰਦੀ ਜਾਂ ਕੋਈ ਮੈਂ ਇਹੋ ਜਿਹੀ ਕੋਈ ਸਮੱਸਿਆ ਨਹੀਂ ਪੈਦਾ ਹੋਣ ਦਊਂਗਾ।